ਸਤਿ ਸ੍ਰੀ ਅਕਾਲ ਦੋਸਤੋ, ਮਹਿਕਪ੍ਰੀਤ ਦਾ ਜਿਹੜਾ ਵਿਵਾਦ ਹੈ ਉਹ ਦਿਨੋਂ ਦਿਨ ਸੋਸ਼ਲ ਮੀਡੀਆ ਤੇ ਵਧਦਾ ਹੀ ਜਾ ਰਿਹਾ ਹੈ, ਕਿਉਂਕਿ ਇਸ ਦੇ ਨਾਲ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਜੁੜ ਚੁੱਕੀਆਂ ਹਨ ਤੇ ਸਵਾਲ ਹਨ ਵੀ ਇਸ ਦਾ ਪਰਿਵਾਰ, ਜਾਣੀ ਕਿ ਇਸ ਦਾ ਪੇਕਾ ਪਰਿਵਾਰ ਤੇ ਸਹੁਰਾ ਪਰਿਵਾਰ, ਕੋਈ ਵੀ ਇਸ ਦਾ ਡਿਪਰੈਸ਼ਨ ਵਰਗੀ ਭਿਆਨਕ ਬਿਮਾਰੀ ਦੇ ਵਿੱਚ ਇਸ ਦਾ ਸਾਥ ਨਹੀਂ ਦੇ ਰਿਹਾ ਹੈ। ਇਸ ਦੇ ਨਾਲ ਹੀ ਨਵੀਂ ਇੱਕ ਅਪਡੇਟ ਆ ਰਹੀ ਹੈ ਵੀ ਮਹਿਕ ਦੀ ਹਾਲਤ ਖਰਾਬ ਹੋ ਰਹੀ ਹੈ ਤੇ ਇਸ ਨੂੰ ਦੁਬਾਰਾ ਤੋਂ ਫਿਰ ਐਡਮਿਟ ਕਰਵਾਇਆ ਗਿਆ ਹੈ ਹਸਪੀਟਲ ਦੇ ਵਿੱਚ। ਇਸ ਦੇ ਨਾਲ ਹੀ ਇੱਕ ਗੱਲ ਹੋਰ ਅੱਗੇ ਆ ਰਹੀ ਹੈ ਵੀ ਇਸ ਦੇ ਜੇਠ ਜਠਾਣੀ ਨੇ ਜਿਹੜੇ ਵਲੌਗ ਨੇ ਪਾਉਣੇ ਬੰਦ ਕਰ ਦਿੱਤੇ ਨੇ। ਇਸ ਤੋਂ ਪਹਿਲਾਂ ਇਸ ਦੀ ਸੱਸ ਨੇ ਵੀ ਵਲੌਗ ਪਾਉਣੇ ਬੰਦ ਕਰ ਦਿੱਤੇ ਸੀ ਤੇ ਹੁਣ ਇੱਕ ਹਫ਼ਤੇ ਤੋਂ ਇਸ ਦੇ ਜੇਠ ਜਠਾਣੀ ਵੀ ਕੋਈ ਵੀ ਵਲੌਗ ਨਹੀਂ ਪਾ ਰਹੇ। ਇਸ ਦੇ ਨਾਲ ਹੀ ਇਹ ਗੱਲਾਂ ਨਿਕਲ ਕੇ ਆ ਰਹੀਆਂ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਵੀ ਕੀ ਹੁਣ ਉਹ ਇੰਡੀਆ ਵਾਪਿਸ ਆਉਣਗੇ ਮਹਿਕਪ੍ਰੀਤ ਦੇ ਕੋਲੇ। ਤੇ ਇਸ ਦੇ ਨਾਲ ਹੀ ਇਹ ਗੱਲ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਵੀ ਉਹਨਾਂ ਨੇ ਕਿਸ ਕਾਰਨ ਕਰਕੇ ਜਿਹੜੇ ਵਲੌਗ ਨੇ ਆਪਣੇ ਪਾਉਣੇ ਬੰਦ ਕਰ ਦਿੱਤੇ। ਤੇ ਇਸ ਦੇ ਨਾਲ ਹੀ ਇਹ ਗੱਲ ਵੀ ਹੈ ਕਿਉਂਕਿ ਉਹ 3-4 ਦਿਨਾਂ ਬਾਅਦ ਹੀ ਵਲੌਗ ਹੈ ਜਿਹੜਾ ਆਪਣਾ ਸੋਸ਼ਲ ਮੀਡੀਆ ਤੇ ਪਾਉਂਦੇ ਸੀਗੇ। ਜੇਕਰ ਮਹਿਕ ਦੇ ਸਹੁਰੇ ਪਰਿਵਾਰ ਅਤੇ ਜੇਠ ਜਠਾਣੀ ਦੇ ਨਾਲ ਰਿਸ਼ਤੇ ਦੀ ਗੱਲ ਕਰੀਏ ਤਾਂ ਇਸ ਦਾ ਰਿਸ਼ਤਾ ਬਹੁਤ ਹੀ ਸੋਹਣਾ ਸੀ। ਇਸ ਦਾ ਜੇਠ ਤੇ ਜਠਾਣੀ ਇਸ ਨੂੰ ਬਹੁਤ ਪਿਆਰ ਕਰਦੇ ਸੀ, ਪਰ ਇਹ ਬਹੁਤ ਹੀ ਹੈਰਾਨੀਜਨਕ ਗੱਲ ਹੈ ਵੀ ਉਹ ਹੁਣ ਇਸ ਦੇ ਨਾਲ ਕਿਉਂ ਨਹੀਂ ਖੜਦੇ, ਇਸ ਦਾ ਕਾਰਨ ਕੀ ਹੈ? ਕਿਉਂਕਿ ਉਹ ਥੋੜੇ ਟਾਈਮ ਬਾਅਦ ਹੀ ਇੰਡੀਆ ਵਾਪਿਸ ਆਉਂਦੇ ਰਹਿੰਦੇ ਹਨ ਤੇ ਹੁਣ ਉਹ ਮਹਿਕ ਨੂੰ ਮਿਲਣ ਲਈ ਕਿਉਂ ਇੰਡੀਆ ਵਾਪਿਸ ਨਹੀਂ ਆ ਰਹੇ? ਇਹ ਸਾਰੀਆਂ ਦੇ ਗੱਲਾਂ ਦੇ ਜਿਹੜੇ ਸਵਾਲ ਨੇ ਉਹ ਦਿਨੋਂ ਦਿਨ ਵਧਦੇ ਜਾ ਰਹੇ ਹਨ। ਥੋੜੇ ਹੀ ਦਿਨਾਂ ਦੇ ਵਿੱਚ ਜਿਹੜੀ ਅਪਡੇਟ ਹੈ ਨਿਊ ਆਵੇਗੀ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।